ਗਰਮੀਆਂ ਤੋਂ ਰਾਹਤ ਪਾਉਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਲੋਕ ਹਿਮਾਚਲ ਦਾ ਰੁਖ ਕਰਦੇ ਨੇ ਤੇ ਪਰ ਹਿਮਾਚਲ ਜਾ ਕੇ ਗਰਮੀ ਤੋਂ ਰਾਹਤ ਪਾਉਣ ਦੀ ਤਮੰਨਾ ਪਾਲੇ ਲੋਕਾਂ ਨੂੰ ਘੰਟਿਆਂ ਹਿਮਾਚਲ ਦੀ ਸੀਮਾ ਸ਼ੁਰੂ ਹੁੰਦੇ ਹੀ ਜਾਮ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਕੀਰਤਪੁਰ ਸਾਹਿਬ ਮਨਾਲੀ ਮੁੱਖ ਮਾਰਗ ਦੇ ਗੜਾ ਮੋੜਾ ਟੋਲ ਪਲਾਜ਼ਾ ਦੀਆਂ ਨੇ, ਜਿੱਥੇ ਕਿ ਤੁਹਾਨੂੰ ਹਰ ਪਾਸੇ ਜਾਮ ਹੀ ਜਾਮ ਨਜ਼ਰ ਆ ਰਿਹਾ ਹੋਵੇਗਾ। ਗੱਡੀਆਂ ਦੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਤੇ ਇਸ ਜਾਮ ਦੇ ਦੌਰਾਨ ਕੁਝ ਲੋਕ ਏਸੀ ਲਗਾ ਕੇ ਗੱਡੀਆਂ ਦੇ ਵਿੱਚ ਬੈਠੇ ਰਹਿੰਦੇ ਨੇ ਤੇ ਕੁਝ ਲੋਕ ਗੱਡੀਆਂ ਤੋਂ ਬਾਹਰ ਆ ਕੇ ਖੜੇ ਹੋਏ ਨਜ਼ਰ ਆ ਰਹੇ ਨੇ। ਗਰਮੀ ਤੋਂ ਰਾਹਤ ਪਾਉਣ ਦੀ ਤਮੰਨਾ ਪਾਲੇ ਹੋਏ ਹੋ ਤੇ ਪਹਾੜਾਂ ਵੱਲ ਨਿਕਲੇ ਹੋ ਤਾਂ ਪਹਿਲਾਂ ਇਸ ਲੰਬੇ ਜਾਮ ਦੀਆਂ ਤਸਵੀਰਾਂ ਨੂੰ ਧਿਆਨ ਵਿੱਚ ਜ਼ਰੂਰ ਰੱਖਣਾ, ਨਹੀਂ ਤਾਂ ਤੁਹਾਨੂੰ ਵੀ ਘੰਟਿਆਂ ਬੱਧੀ ਇਸ ਤਰੀਕੇ ਦੇ ਨਾਲ ਜਾਮ ਦੇ ਵਿੱਚ ਫਸਣਾ ਪੈ ਸਕਦਾ ਹੈ। jagbani ਟੀਵੀ ਦੇ ਲਈ ਨੰਗਲ ਤੋਂ ਹਰੀਸ਼ ਬਟਲਾ ਦੀ ਰਿਪੋਰਟ।
ਧੱਕੇ ਕੱਢ ਲੈ। ਸੁੱਤੀ ਐ ਕਿ ਜਾਗਦੀ ਤੂੰ ਬੋਲ ਅੰਬੇ ਰਾਣੀ। ਗੱਬੇ ਵਾਲੀ ਲਾਈਨ ਤੇ ਕੱਢ, ਇਹਦੇ ਚੱਕਰਾਂ 'ਚ ਨਹੀਂ ਪਏ। ਹੂੰ।